ਇੱਕ ਵਾਰ ਦੀ ਗੱਲ ਆ, ਕੋਈ ਕਿਸਾਨ ਹੁੰਦਾ ਸੀਗਾ ਤੇ ਉਹ ਕਹਿੰਦਾ ਵੀ ਤੁਹਾਡੇ ਕਹਿੰਦਾ ਵੀ ਸਾਹਮਣੇ ਜਿਹੜਾ ਖੇਤ ਹੈਗਾ, ਕਹਿੰਦਾ ਵੀ ਤੁਹਾਡੇ ਤੋਂ ਥੋੜਾ ਕੁ ਦੂਰ, ਵੀ ਤੁਸੀਂ ਉਹ ਲੈ ਲਓ, ਵੀ ਇਹ ਕਹਿੰਦਾ ਵੀ ਤੁਹਾਡਾ ਫਾਇਦਾ ਹੋ ਜਾਊਗਾ। ਤੇ ਡੀਲਰ ਨੇ ਕਿਸੇ ਨੇ ਕਹਿਤਾ ਹੋਊਗਾ। ਕਿਸਾਨ ਕਹਿੰਦਾ ਜੀ, ਕਹਿੰਦਾ ਮੈਂ ਕਹਿੰਦਾ ਵੀ ਐਤਕੀ ਤਾਂ ਨਹੀਂ ਲੈਂਦਾ ਜੀ, ਮੈਂ ਫੇਰ ਦੇਖ ਲੂੰ ਕਹਿੰਦਾ ਕਿਤੇ। ਤੇ ਉਹਨੇ ਕੀ ਕਰਿਆ ਫੇਰ ਤਾਂ ਹੁਣ ਕਹਿੰਦੇ ਕਹਿੰਦੇ ਵੀ ਕਿਸਾਨ ਨੂੰ ਫੇਰ ਹੀ ਲੈ ਕੇ ਬਹਿੰਦੀ ਹੁੰਦੀ ਹੈਗੀ, ਵੀ ਫੇਰ ਨਹੀਂ ਵਿਆਹੀ ਜਾਂਦੀ ਹੁੰਦੀ ਕਿਸਾਨ ਤੋਂ, ਬਾਕੀ ਸਾਰਾ ਕੁਝ ਕਿਸਾਨ ਕਰ ਲੈਂਦਾ ਹੁੰਦਾ। ਤੇ ਇੰਨੀ ਗੱਲ ਹੋਈ, ਅਗਲੇ ਸਾਲ ਨੂੰ ਸਰਕਾਰ ਨੇ ਪ੍ਰੋਜੈਕਟ ਲਿਆਂਦਾ ਤੇ ਉਹਦੇ 'ਚੋਂ ਸੜਕ ਕੱਢਤੀ। ਉਹ ਜਿਹੜਾ ਜਿਹੜੀ ਜ਼ਮੀਨ ਉਹਨੂੰ ਲੈਣ ਦੀ ਗੱਲ ਚੱਲਦੀ ਸੀ ਵੀ ਮੈਂ ਇਹ ਜ਼ਮੀਨ ਨੂੰ ਖਰੀਦੂੰ ਅਗਲੇ ਸਾਲ ਜਾਂ ਫੇਰ ਕਿਤੇ ਖਰੀਦੂੰਗਾ, ਤੇ ਉਹ ਜ਼ਮੀਨ ਦੀ ਕੀਮਤ ਦਸ ਪੰਦਰਾਂ ਗੁਣਾ ਹੋ ਗਈ ਖੜੇ ਪੈਰ ਹੀ। ਤੇ ਉਹ ਕਹਿੰਦਾ ਜੀ ਮੈਂ ਕਹਿੰਦਾ ਤੁਹਾਨੂੰ ਕਹਿੰਦਾ ਫੇਰ ਕਹਿ ਕੇ ਕਹਿੰਦਾ ਗਲਤ ਗੱਲ ਕਰੀ, ਕਹਿੰਦਾ ਵੀ ਮੈਥੋਂ ਕਹਿੰਦਾ ਹੁਣ ਫੇਰ ਵਿਆਹੀ ਨਹੀਂ ਗਈ, ਕਹਿੰਦਾ ਹੁਣ ਮੈਨੂੰ ਸਾਰੀ ਉਮਰ ਕਹਿੰਦਾ ਪਛਤਾਵਾ ਰਹੂਗਾ। ਕਹਿੰਦਾ ਜੇ ਕਹਿੰਦਾ ਮੈਂ ਕਿਸੇ ਹੋਰ ਨੂੰ ਦੱਸੂਗਾ, ਕਹਿੰਦਾ ਵੀ ਮੇਰੀ ਕਹਿੰਦਾ ਬੇਇੱਜ਼ਤੀ ਹੋਊਗੀ, ਕਹਿੰਦਾ ਵੀ ਹੁਣ ਆਪਾਂ ਇੱਥੇ ਹੀ ਚੁੱਪ ਕਰ ਜਾਂਦੇ ਹੈਗੇ। ਤੇ ਇੰਨੀ ਗੱਲ ਸੁਣ ਕੇ ਉਹ ਜਿਹੜਾ ਸਲਾਹ ਦੇਣ ਵਾਲਾ ਸੀ ਉਹ ਵੀ ਚੁੱਪ ਕਰ ਗਿਆ। ਤੇ ਮੁੱਕਦੀ ਗੱਲ ਇਹ ਆ ਵੀ ਕਿਸਾਨ ਤੋਂ ਕਦੇ ਫੇਰ ਨਹੀਂ ਵਿਆਹੀ ਗਈ। ਤੁਸੀਂ ਜਦੋਂ ਮਰਜ਼ੀ ਦੇਖ ਲਿਓ, ਕਿਸਾਨ ਜਦੋਂ ਵੀ ਗੱਲ ਸੁਣਾਉਣਗੇ ਉਹ ਕਹਿਣਗੇ ਵੀ ਇਹ ਜ਼ਮੀਨ ਸਾਨੂੰ ਇੰਨੇ ਦੀ ਮਿਲਦੀ ਸੀ ਪਰ ਫੇਰ ਸਾਡੇ ਤੋਂ ਲਈ ਨਹੀਂ ਗਈ, ਜਾਂ ਉਹ ਕਹਿਣਗੇ ਇਹ ਘਰ ਅਸੀਂ ਇੰਨੇ ਐਵੇਂ ਕਰਨਾ ਸੀ ਪਰ ਇਹ ਸਾਡੇ ਤੋਂ ਖਰੀਦਿਆ ਨਹੀਂ ਗਿਆ, ਫੇਰ ਰਹਿ ਗਈ। ਤੇ ਕਿਸਾਨ ਤੋਂ ਫੇਰ ਨਹੀਂ ਵਿਆਹੀ ਜਾਂਦੀ ਹੁੰਦੀ।